ਸਵਾਗਤ ਹੈ ਦੋਸਤੋ ਤੁਹਾਡਾ Fazilka 24 ਚੈਨਲ ਤੇ। ਅੱਜ ਅਸੀਂ ਪਹੁੰਚੇ ਹਾਂ ਪਿੰਡ ਮੋਹਰ ਸਿੰਘ ਵਾਲਾ। ਮਾਨ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਯੁੱਧ ਨਸ਼ਿਆਂ ਦੇ ਵਿਰੁੱਧ, ਲੇਕਿਨ ਪਿੰਡ ਮੋਹਰ ਸਿੰਘ ਵਾਲਾ ਦੀ ਸਮੁੱਚੀ ਪੰਚਾਇਤ ਖੜੀ ਹੈ, ਕੁਝ ਪਿੰਡ ਵਾਸੀ ਵੀ ਹੈ, ਕੁਝ ਬੀਬੀਆਂ ਵੀ ਖੜੀਆਂ। ਸਰਪੰਚ ਨਾਲ ਗੱਲਬਾਤ ਤੁਹਾਡੀ ਕਰਾਉਣੇ ਆ, ਪਿੰਡ ਦੇ ਕੀ ਹਾਲਾਤ ਹਨ, ਸਰਪੰਚ ਦੀ ਜ਼ੁਬਾਨੀ ਤੁਹਾਨੂੰ ਸੁਣਾਉਂਦੇ ਆ। ਹਾਂਜੀ ਸਰਪੰਚ ਸਾਹਿਬ, ਜੋ ਸਰਕਾਰ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਇਆ ਜਾ ਰਿਹਾ, ਥਾਂ ਥਾਂ ਛਾਪੇਮਾਰੀ ਹੋ ਰਹੀ ਹੈ, ਕਈ ਨਸ਼ੇ ਤਸਕਰਾਂ ਦੇ ਘਰ ਢਾਏ ਜਾ ਰਹੇ ਨੇ, ਤੁਹਾਡੇ ਪਿੰਡ ਦੇ ਕੀ ਹਾਲਾਤ ਹਨ ਜੀ?
ਸਭ ਤੋਂ ਪਹਿਲਾਂ ਤਾਂ ਰਮੇਸ਼ ਜੀ ਔਰ Fazilka 24 ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਮੋਹਰ ਸਿੰਘ ਵਾਲਾ ਦੇ ਵਿੱਚ ਪਹੁੰਚ ਕੇ ਨਸ਼ਿਆਂ ਦੇ ਖਿਲਾਫ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਮੁਹਿੰਮ ਛੇੜੀ ਹੋਈ ਹੈ ਔਰ ਜੋ ਪਿੰਡਾਂ ਦੇ ਵਿੱਚ ਨਸ਼ੇ ਦਾ ਪ੍ਰਕੋਪ ਜਾਰੀ ਹੈ, ਜਿਸ ਤਰ੍ਹਾਂ ਸਾਡੇ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਦਾ ਜਿਹੜਾ ਦੈਂਤ ਹੈ ਉਹ ਬਿਲਕੁਲ ਖਾਈ ਜਾ ਰਿਹਾ ਦਿਨ ਪ੍ਰਤੀ ਦਿਨ। ਔਰ ਇਸ ਦੇ ਸਬੰਧ 'ਚ ਜਿਵੇਂ ਪਿਛਲੇ ਦਿਨਾਂ 'ਚ ਮਾਨਯੋਗ ਸਾਡੇ ਮੁੱਖ ਮੰਤਰੀ ਸਾਹਿਬ ਨੇ ਪੁਲਿਸ ਪ੍ਰਸ਼ਾਸਨ ਨੂੰ ਵੀ ਆਦੇਸ਼ ਦਿੱਤੇ ਨੇ ਔਰ ਪੁਲਿਸ ਪ੍ਰਸ਼ਾਸਨ ਵੀ ਮੈਨੂੰ ਲੱਗਦਾ ਵੀ ਸ਼ਾਇਦ ਪਿਛਲੇ ਦਿਨ ਅੱਜ ਕੱਲ੍ਹ ਜਾਂ ਪਰਸੋਂ ਤੋਂ ਹਰਕਤ 'ਚ ਆਇਆ ਹੈ ਔਰ ਪਿੰਡਾਂ ਦੇ ਵਿੱਚ ਜਿਹੜੇ ਨਸ਼ਿਆਂ ਦੇ ਸਪਲਾਇਰ ਬੈਠੇ ਨੇ, ਉਹਨਾਂ ਦੇ ਖਿਲਾਫ ਵੱਡੀ ਮੁਹਿੰਮ ਛੇੜ ਕੇ ਉਹਨਾਂ ਦੇ ਜਿਵੇਂ ਜਿਸ ਤਰ੍ਹਾਂ ਮਾਨ ਸਾਹਿਬ ਨੇ ਪਿਛਲੇ ਦਿਨਾਂ 'ਚ ਆਦੇਸ਼ ਦਿੱਤਾ ਹੈ ਵੀ ਜਿਵੇਂ ਕੋਈ ਔਰਤ ਜਿਹੜੀ ਹੈਗੀ ਹੈ ਇੱਕ ਪਿੰਡ ਦੇ ਮੌਜੂਦਾ ਸਰਪੰਚ ਨਾਲ ਜਿਹੜਾ ਹੈਗਾ ਹੈ, ਬੜਾ ਵਿਰੋਧ ਜਤਾ ਰਹੀ ਹੈ ਵੀ ਅਸੀਂ ਤਾਂ ਐਵੇਂ ਹੀ ਨਸ਼ਾ ਵੇਚਾਂਗੇ, ਐਵੇਂ ਹੀ ਨੌਜਵਾਨ ਪੀੜ੍ਹੀ ਨੂੰ ਬਰਬਾਦ ਕਰਾਂਗੇ। ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਆਦੇਸ਼ ਦੇ ਕੇ ਪੁਲਿਸ ਨੂੰ ਔਰ ਮੌਕੇ ਤੇ ਜਾ ਕੇ ਉਹਦਾ ਜਿਹੜਾ ਘਰ-ਬਾਰ ਵੀ ਢਾਹਿਆ ਗਿਆ ਹੈ। ਔਰ ਮੈਂ ਤਾਂ ਚਾਹੁੰਦਾ ਹਾਂ ਵੀ ਮਾਨ ਸਾਹਿਬ ਨੇ ਬਹੁਤ ਵੱਡਾ ਵਧੀਆ ਜਿਹੜਾ ਕਿ ਡਿਸੀਜਨ ਲਿਆ ਹੈ।
ਸਰਪੰਚ ਸਾਹਿਬ, ਤੁਹਾਡੇ ਪਿੰਡ ਦੇ ਕੀ ਹਾਲਾਤ ਨੇ? ਕੱਲ੍ਹ ਪਰਸੋਂ ਅਸੀਂ ਇੱਕ ਮੁੰਡੇ ਲੜਕੇ ਦੀ ਬੈਠ ਕੀਤੀ ਹੈ, 17 ਸਾਲ ਉਹਦੀ ਏਜ ਸੀਗੀ, ਪਲੱਸ 2 ਉਹਨੇ ਕੀਤੀ ਹੈ। ਪ੍ਰੈਗਾ ਦੇ ਜਿਹੜਾ ਕੈਪਸੂਲ ਹੈ 15-20 ਵੀ ਖਾ ਜਾਂਦਾ ਸੀਗਾ, ਅੱਜ ਵੀ ਇੱਕ ਦੋ ਖਾ ਰਿਹਾ, ਉਹਦੇ ਕੋਲ ਤੁਰਿਆ ਨਹੀਂ ਜਾਂਦਾ। ਇਹਦੇ ਬਾਰੇ ਤੁਹਾਡੇ ਪਿੰਡ ਦੇ ਕੀ ਹਾਲਾਤ ਨੇ?
ਜੀ ਸਰ, ਮੇਰੇ ਪਿੰਡ ਦੇ ਵੀ ਲਗਭਗ ਹਾਲਾਤ ਬਦ ਤੋਂ ਬੱਤਰ ਨੇ। ਜਿਸ ਤਰ੍ਹਾਂ ਸਾਡੇ ਪਿੰਡ 'ਚ ਪੰਜ ਸੱਤ ਪਰਿਵਾਰ ਜਿਹੜੇ ਬੈਠੇ ਨੇ, ਪਿਛਲੇ ਕਈ ਸਾਲਾਂ ਤੋਂ ਜਿਹੜੇ ਹੈਗੇ ਨੇ ਨਸ਼ੇ ਦਾ ਕੰਮ ਜਾਂ ਨਸ਼ੇ ਦਾ ਧੰਦਾ ਕਰ ਰਹੇ ਨੇ। ਉਹਨਾਂ ਨੂੰ ਮੈਂ ਆਪਦੇ ਤੌਰ 'ਤੇ, ਪੰਚਾਇਤੀ ਤੌਰ 'ਤੇ ਕਈ ਵਾਰ ਮੈਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਭਾਈ ਜਿੱਦਾਂ ਤੁਸੀਂ ਪਹਿਲਾਂ ਨਸ਼ਾ ਵੇਚ ਲਿਆ ਹੈ, ਉਹ ਤੁਸੀਂ ਹੁਣ ਨਸ਼ਾ ਜਿੰਨਾ ਤੁਸੀਂ ਵੇਚ ਲਿਆ ਹੈ, ਉਸ ਤੋਂ ਬਾਅਦ ਤੁਸੀਂ ਆਪਦਾ ਨਸ਼ਾ ਬੰਦ ਕਰ ਦਿਓ। ਪਰ ਉਹ ਨਸ਼ਾ ਬੰਦ ਕਰਨ ਦੀ ਬਜਾਏ ਉਲਟਾ ਉਸ ਤੋਂ ਵੱਧ ਜਿਹੜਾ ਹੈਗਾ ਨਸ਼ਾ ਵੇਚੀ ਜਾਂਦੇ ਨੇ। ਔਰ ਮੈਂ ਜੇ ਅਗਰ ਪੰਚਾਇਤੀ ਤੌਰ ਤੇ ਉਹਨਾਂ ਨੂੰ ਕਹਿਣਾ, ਪਿੰਡ ਤੌਰ ਤੇ ਕਹਿਣਾ, ਤੇ ਉਲਟਾ ਮੈਨੂੰ ਵੀ ਧਮਕੀਆਂ ਦਿੰਦੀਆਂ ਨੇ ਵੀ ਸਰਪੰਚ ਸਾਹਿਬ, ਤੁਹਾਡੇ ਤੇ ਜੇ ਸਾਡੇ ਖਿਲਾਫ ਕੋਈ ਐਕਸ਼ਨ ਕਰਾਓਗੇ ਤੇ ਤੁਹਾਡੇ ਖਿਲਾਫ ਅਸੀਂ ਜਿਹੜਾ ਹੈਗਾ 66 76 ਦਾ ਜਾਂ ਰੇਪ ਦਾ ਤੁਹਾਡੇ ਤੇ ਕੇਸ ਪਵਾ ਕੇ ਤੁਹਾਨੂੰ ਵੀ ਹਰਾਸਮੈਂਟ ਕਰਾਂਗੇ।
ਸਰਪੰਚ ਸਾਹਿਬ, ਇਹ ਕੌਣ ਹੈ, ਉਹਨਾਂ ਦਾ ਨਾਂ ਦੱਸ ਸਕਦੇ ਹੋ ਜੋ ਤੁਹਾਨੂੰ ਧਮਕੀਆਂ ਦੇ ਰਿਹਾ, 66 76 ਪਰਚਾ ਜੋ ਕਰਾਉਣ ਦੀ ਧਮਕੀਆਂ ਦੇ ਰਿਹਾ ਹੈ?
ਬਿਲਕੁਲ, ਉਹਨਾਂ ਦੀ ਜਿਹੜੀ ਔਰਤਾਂ ਨੇ ਉਹ ਵੀ ਨਸ਼ੇ ਦਾ ਧੰਦਾ ਕਰਦੀਆਂ ਨੇ ਤੇ ਮੈਨੂੰ ਬਿਲਕੁਲ ਇਹ ਬਿਲਕੁਲ ਰਿਐਲਿਟੀ ਹੈ, ਮੈਂ ਜੋ ਬੋਲ ਰਿਹਾ ਬਿਲਕੁਲ ਸੱਚ ਹੈ। ਮੈਨੂੰ ਪਿਛਲੇ ਦਿਨਾਂ 'ਚ ਬਲਦੇਵ ਸਿੰਘ ਜਿਹੜਾ ਪਿਛਲੇ ਦਿਨਾਂ 'ਚ ਜਿਨ੍ਹਾਂ ਦੇ ਇੱਕ ਝਗੜਾ ਹੋਇਆ ਹੈ, ਉਹ ਵੀ ਨਸ਼ੇ ਦੇ ਅਕੋਰਡਿੰਗ ਉਹਨਾਂ ਨੂੰ ਆਂਢੀ ਗੁਆਂਢੀ ਜਿਹੜੇ ਹੈਗੇ ਨੇ ਬਹੁਤ ਪਰੇਸ਼ਾਨ ਸੀ, ਕਿਉਂਕਿ ਜਿਹੜਾ ਨਸ਼ਾ ਲੈਣ ਵਾਲੇ ਨੇ ਉਹ 24 ਘੰਟੇ ਉਹਨਾਂ ਦੇ ਦਰਵਾਜ਼ੇ ਦੇ ਸਾਹਮਣੇ ਜਿਹੜੇ ਹੈਗੇ ਗੇੜੀਆਂ ਤੇ ਗੇੜੀਆਂ ਔਰ ਜਿਹੜੀ ਧੀਆਂ ਭੈਣਾਂ ਵੀ ਪਰੇਸ਼ਾਨ ਹੁੰਦੀਆਂ ਨੇ, ਉਹਨਾਂ ਨੂੰ ਰੋਕਣ ਜਦੋਂ ਅਸੀਂ ਕਿਹਾ ਹੈ ਪੰਚਾਇਤੀ ਤੌਰ ਤੇ, ਔਰ ਜੋ ਦੋ ਚਾਰ ਪਰਿਵਾਰ ਹੋਰ ਬੈਠੇ ਨੇ ਪਿੰਡ ਦੇ ਵਿੱਚ, ਉਹਨਾਂ ਨੂੰ ਵੀ ਕਿਹਾ ਹੈ, ਪਰ ਉਹ ਮੈਨੂੰ ਉਲਟੀਆਂ ਧਮਕੀਆਂ ਦੇਈ ਜਾ ਰਹੇ ਨੇ ਵੀ ਜਦੋਂ ਇਸ ਤਰ੍ਹਾਂ ਕਰਾਂਗੇ, ਸਾਡੇ ਖਿਲਾਫ ਕੋਈ ਕਾਰਵਾਈ ਕਰਵਾਵੇਂਗਾ ਪੁਲਿਸ ਪ੍ਰਸ਼ਾਸਨ ਰਾਹੀਂ, ਤਾਂ ਅਸੀਂ ਤੇਰੇ ਦੇ ਖਿਲਾਫ 66 76 ਦਾ ਪਰਚਾ ਕਰਵਾ ਦਿਆਂਗੇ।
ਸਰਪੰਚ ਸਾਹਿਬ, ਪਰਚੇ ਦੀ ਗੱਲ ਕਰ ਰਹੇ ਹੋ, ਤੁਹਾਡੇ ਪਿੰਡ ਦੀ ਬੀਬੀਆਂ ਕਹਿ ਰਹੀਆਂ ਸੀ ਵੀ ਸਾਨੂੰ ਵੀ ਧਮਕੀਆਂ ਆਉਂਦੇ, ਇੱਕ ਦਾ ਸਿਰ ਸੁਰ ਪਿੰਡ ਵਿੱਚ ਉਹਦੇ ਕੋਈ ਟਾਂਕੇ ਟੂੰਕੇ ਵਗੈਰਾ ਲੱਗੇ ਆ। ਬੀਬੀਆਂ ਕਹਿ ਰਹੀਆਂ ਨੇ ਜੇਕਰ ਇਹ ਨਸ਼ਾ ਨਹੀਂ ਬੰਦ ਹੁੰਦਾ, ਅਸੀਂ ਤਾਂ ਰੋਡ ਜਾਮ ਕਰਾਂਗੇ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਬਿਲਕੁਲ, ਮੈਂ ਜਿਸ ਤਰ੍ਹਾਂ ਪੁਲਿਸ ਪ੍ਰਸ਼ਾਸਨ ਹੁਣ ਹਰਕਤ 'ਚ ਆਇਆ ਹੈ, ਜੇ ਅਗਰ ਪੁਲਿਸ ਪ੍ਰਸ਼ਾਸਨ ਐਵੇਂ ਹੀ ਕੁੰਭਕਰਨ ਦੀ ਨੀਂਦ ਸੁੱਤਾ ਰਿਹਾ ਤਾਂ ਮੈਂ ਆਪਦਾ ਸਾਰਾ ਪਿੰਡ ਨਗਰ ਲੈ ਕੇ ਮੈਂ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਹੈਗਾ ਬੂਹਾ ਬੰਦ ਕਰਾਂਗਾ, ਉੱਥੇ ਆਪਦਾ ਮੈਂ ਧਰਨਾ ਪ੍ਰਦਰਸ਼ਨ ਜਾਰੀ ਕਰ ਰੱਖਾਂਗਾ, ਧਰਨਾ ਪ੍ਰਦਰਸ਼ਨ ਕਰਾਂਗਾ।
ਜੀ ਸਰਪੰਚ ਸਾਹਿਬ, ਤੁਹਾਡੇ ਵੱਲੋਂ SHO ਜਾਂ DSP ਜਾਂ SSP ਸਾਹਿਬ ਨੂੰ ਕੋਈ ਗੱਲਬਾਤ ਹੋਈ ਹੈ ਨਸ਼ੇ ਦੇ ਸੰਬੰਧ ਵਿੱਚ, ਸਾਡੇ ਪਿੰਡ ਆ ਬੰਦੇ ਵੇਚਦੇ ਆ ਜੀ?
ਜੀ ਸਰ, ਮੈਂ ਪਿਛਲੇ ਦਿਨਾਂ 'ਚ SHO madam ਨੂੰ ਮੈਂ ਫੋਨ ਤੇ ਮੇਰਾ ਰਾਬਤਾ ਕਾਇਮ ਹੋਇਆ ਸੀ। ਮੈਂ ਉਹਨਾਂ ਨੂੰ ਵੀ ਕਿਹਾ ਹੈ ਵੀ ਇਸ ਤਰ੍ਹਾਂ ਨਸ਼ੇ ਦਾ ਬੜਾ ਪ੍ਰਕੋਪ ਹੈ ਪਿੰਡ ਮੋਹਰ ਸਿੰਘ ਵਾਲਾ 'ਚ, ਪਰ ਉਹਨਾਂ ਮੈਨੂੰ ਕੋਈ ਵਧੀਆ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ। ਉਸ ਤੋਂ ਬਾਅਦ ਮੈਂ ਮਾਨਯੋਗ DSP ਸਰਦਾਰ ਤਜਿੰਦਰ ਸਿੰਘ ਗਿੱਲ ਨਾਲ ਮੈਂ ਮੁਲਾਕਾਤ ਕੀਤੀ ਔਰ ਉਹਨਾਂ ਨੂੰ ਵੀ ਕਿਹਾ, ਪਰ ਮੈਨੂੰ ਹੈਰਾਨਗੀ ਹੁੰਦੀ ਹੈ ਵੀ ਪੁਲਿਸ ਪ੍ਰਸ਼ਾਸਨ ਦਾ ਵੀ ਐਡਾ ਰਵੱਈਆ ਮਾੜਾ ਹੋ ਚੁੱਕਾ ਹੈ। ਅਗਰ ਬਾਏ ਨੇਮ ਵੀ ਅਸੀਂ ਜਾ ਕੇ ਕਹਿੰਦੇ ਹਾਂ, ਪੁਲਿਸ ਪ੍ਰਸ਼ਾਸਨ ਨੇ ਅਜੇ ਤੱਕ ਨਹੀਂ ਰੇਡ ਕੀਤੀ। ਔਰ ਜੋ ਸਾਡੇ ਮਾਨਯੋਗ ਪੰਜਾਬ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਜਿਹੜਾ ਇੱਕ ਕੰਪਲੇਂਟ ਡਰੱਗ ਦੇ ਸਬੰਧ 'ਚ ਜਿਹੜਾ ਨੰਬਰ ਜਾਰੀ ਕੀਤਾ ਹੋਇਆ ਹੈ, ਉਸ ਨੰਬਰ ਤੇ ਵੀ ਮੈਂ ਫੋਨ ਕਰਕੇ ਮਾਨਯੋਗ SSP ਦਫ਼ਤਰ 'ਚ Fazilka 'ਚ ਮੈਂ ਉੱਥੇ ਫੋਨ ਕੀਤਾ ਔਰ ਉਸ ਤੋਂ ਬਾਅਦ ਉਹਨਾਂ ਦਾ ਬਾਏ ਨੇਮ ਮੈਂ ਕੰਪਲੇਂਟ ਵੀ ਲਿਖਾਈ ਹੈ, ਪਰ ਅੱਜ ਤੱਕ ਉਹਨਾਂ ਕੋਈ ਰੇਡ ਨਹੀਂ ਕੀਤੀ, ਨਾ ਕੋਈ ਉਹਨਾਂ ਇਸ ਟਾਈਮ ਉਹਨਾਂ ਤੇ ਕੋਈ ਕਾਰਵਾਈ ਕੀਤੀ।
ਸਰਪੰਚ ਸਾਹਿਬ, ਜਿਸ ਤਰ੍ਹਾਂ ਆਪਾਂ ਕਹਿ ਲਈਏ ਜਲਾਲਾਬਾਦ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਆ, ਹਰੇਕ ਪਿੰਡ ਚੋਂ ਜ਼ਿਆਦਾ ਨਸ਼ਾ ਵਿਕ ਰਿਹਾ ਹੈ। ਜਿਹੜੀ ਪੁਲਿਸ ਮੁਲਾਜ਼ਮ ਹੈ ਇੱਥੇ ਹੋਮਗਾਰਡ ਦੇ ਜਾਂ ਸਿਪਾਹੀ ਵਗੈਰਾ ਰੈਂਕ ਦੇ ਬਹੁਤ ਹੀ ਪੁਰਾਣੇ ਆ, ਉਹਨਾਂ ਦੇ ਨਸ਼ਾ ਤਸਕਰਾਂ ਨਾਲ ਲਿੰਕ ਹੈ। ਜਦੋਂ ਕੋਈ ਰੇਡ ਹੋਣਾ ਹੁੰਦਾ ਹੈ, ਉਹਨਾਂ ਨੂੰ ਪਹਿਲੇ ਹੀ ਫੋਨ ਚਲਾ ਜਾਂਦਾ ਜੀ।
ਬਿਲਕੁਲ, ਪਿਛਲੇ ਦਿਨਾਂ 'ਚ ਮੈਂ ਸਾਡੇ ਆਪਣੇ ASI ਸਰਦਾਰ ਪਰਮਜੀਤ ਸਿੰਘ ਨੇ ਰੇਡ ਕੀਤੀ ਸੀ। ਮੈਂ ਜਿਹੜਾ ਸਾਡੇ ਪਿੰਡ 'ਚ ਇੱਕ ਚਿੱਟੇ ਦਾ ਸੌਦਾਗਰ ਵੀ ਬੈਠਾ ਹੈ, ਕਿਉਂਕਿ ਸਾਡਾ ਵੈਸੇ ਪਹਿਲਾਂ ਤਾਂ ਪਿਛਲੇ ਦਿਨਾਂ 'ਚ ਸਾਡੇ ਪਿੰਡ 'ਚ ਚਿੱਟਾ ਤਾਂ ਨਹੀਂ ਸੀ, ਪ੍ਰੈਗਾ ਤਾਂ ਵਗੈਰਾ ਚੱਲ ਹੀ ਜਾਂਦੇ ਨੇ, ਪਰ ਹੁਣ ਸਾਡੇ ਪਿੰਡ 'ਚ ਚਿੱਟੇ ਦਾ ਵੀ ਮੈਨੂੰ ਲੱਗਦਾ ਹੈ ਵੀ ਸ਼ਾਇਦ ਜਿਹੜਾ ਹੈਗਾ ਹੈ, ਉਹ ਆ ਚੁੱਕਾ ਹੈ। ਔਰ ਮੈਂ ਉਹਨਾਂ ਦੇ ਖਿਲਾਫ ਮੈਂ ਕਿਹਾ ਸੀ ਵੀ ਇਸ ਤਰ੍ਹਾਂ ਇਹਨਾਂ ਦਾ ਚਿੱਟਾ ਇੱਥੇ ਪਿਆ ਹੈ, ਪਰ ਪੁਲਿਸ ਪ੍ਰਸ਼ਾਸਨ ਦਾ ਐਡਾ ਰਵੱਈਆ ਮਾੜਾ ਹੈ, ਉਲਟਾ ਉਹਨਾਂ ਨੂੰ ਮੇਰੇ ਬਾਰੇ ਦੱਸ ਰਹੇ ਨੇ ਵੀ ਸਰਪੰਚ ਤੁਹਾਡੀ ਕੰਪਲੇਂਟ ਕਰ ਰਿਹਾ ਹੈ, ਕਿਉਂਕਿ ਇੱਥੋਂ ਮੈਨੂੰ ਲੱਗਦਾ ਹੈ ਵੀ ਕਿਤੇ ਨਾ ਕਿਤੇ ਜਿਹੜੇ ਸਾਰੇ ਮੁਲਾਜ਼ਮ ਬੈਠੇ ਨੇ, ਇਹ ਸਾਰੇ ਉਹਨਾਂ ਨਾਲ ਮਿਲੀ ਭੁਗਤ ਕਰਕੇ ਇਹ ਸਾਰਾ ਨਸ਼ਾ ਵਿਕਾ ਰਹੇ ਨੇ।
ਜੀ, ਹੋਰ ਸਰਪੰਚ ਸਾਹਿਬ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਕਹਿੰਦਾ ਵੀ ਜਿਹੜੇ ਜਿੰਨਾ ਨਸ਼ਾ ਵਿਕ ਰਿਹਾ ਹੈ, ਵੀ ਪੁਲਿਸ ਤੋਂ ਕੋਈ ਇਹ ਨਹੀਂ ਹੈਗਾ ਵੀ ਕੋਈ ਓਹਲੇ ਹੈਗਾ ਹੈ, ਸਾਰਾ ਕੁਝ ਪੁਲਿਸ ਦੇ ਨਜ਼ਰਾਂ ਦੇ ਵਿੱਚ ਹੈਗਾ ਹੈ। ਉਹਨਾਂ ਨੂੰ ਸਭ ਪਤਾ ਹੈ ਕੌਣ ਵੇਚ ਰਿਹਾ ਹੈ, ਕੌਣ ਵਿਕਾ ਰਿਹਾ ਹੈ। ਮੈਂ ਤਾਂ ਕਹਿੰਦਾ ਵੀ ਪੁਲਿਸ ਪ੍ਰਸ਼ਾਸਨ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਇਹੋ ਜਿਹੜੇ ਸਪਲਾਇਰ ਬੈਠੇ ਨੇ, ਉਹਨਾਂ ਨੂੰ ਜਲਦੀ ਤੋਂ ਜਲਦੀ ਉਹਨਾਂ ਤੇ ਰੇਡ ਕਰਕੇ ਉਹਨਾਂ ਨੂੰ ਥਾਣਿਆਂ ਦੇ ਵਿੱਚ ਡੱਕਣ ਔਰ ਜਿਹੜੀ ਉਹਨਾਂ ਨਜਾਇਜ਼ ਪ੍ਰਾਪਰਟੀਆਂ ਬਣਾਈਆਂ ਨੇ, ਉਹਨਾਂ ਦੀ ਮੌਕੇ ਤੇ ਆ ਕੇ ਨਜਾਇਜ਼ ਜਿਹੜੀਆਂ ਪ੍ਰਾਪਰਟੀਆਂ ਬਣਾਈਆਂ ਨੇ, ਉਹ ਢਾਹੀਆਂ ਜਾਣ। ਸਰ, ਮੈਂ ਇਹ ਕਹਿਣਾ ਚਾਹੁੰਦਾ ਕਿ ਕਈ ਵਾਰ ਅਸੀਂ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ ਹੈ ਨਸ਼ੇ ਦੇ ਸਬੰਧ 'ਚ, ਪਰ ਪੁਲਿਸ ਨੇ ਕਾਰਵਾਈ ਨਹੀਂ ਕੀਤੀ, ਕਿਉਂਕਿ ਜਦੋਂ ਅਸੀਂ ਕੋਈ ਬਾਈ ਨੇਮ ਅਸੀਂ ਲੈ ਕੇ ਕਹਿੰਦੇ ਹਾਂ ਤੇ ਪੁਲਿਸ ਵਾਲੇ ਜਿਹੜੇ ਵਿੱਚੇ ਮੁਲਾਜ਼ਮ ਹੈ, ਜਿਹੜੇ ਵਿੱਚੇ ਕੋਈ ਕਾਲੀਆਂ ਭੇਡਾਂ ਬੈਠੀਆਂ ਨੇ, ਇਹਨਾਂ ਕੋਲ ਹਿੱਸਾ ਲੈਣ ਵਾਲੀਆਂ ਜਾਂ ਮਹੀਨਾ ਲੈਣ ਵਾਲੀਆਂ, ਉਹ ਇਹਨਾਂ ਨੂੰ ਪਹਿਲਾਂ ਹੀ ਜਿਹੜੀ ਸੂਚਨਾ ਦੇ ਦਿੰਦੇ ਨੇ ਵੀ ਅੱਜ ਅਸੀਂ ਤੁਹਾਡੇ ਕੋਲ ਆ ਰਹੇ ਹਾਂ ਔਰ ਤੁਸੀਂ ਆਪਦਾ ਮਾਲ ਜਿਹੜਾ ਹੈਗਾ ਆਸੇ-ਪਾਸੇ ਕਰ ਲਓ।
ਦੇਵ ਸਿੰਘ ਜੀ।
ਜੀ, ਪਿੰਡ ਦੇ ਲੋਕਾਂ ਨੇ, ਪਿੰਡ ਦੇ ਬੀਬੀਆਂ ਨੇ, ਪਿੰਡ ਦੇ ਸਰਪੰਚ ਨੇ ਤੁਹਾਡੇ ਤੇ ਇਲਜ਼ਾਮ ਲਾਇਆ ਵੀ ਨਸ਼ਾ ਪ੍ਰੈਗਾ ਵੇਚਦੇ ਆ, ਕੀ ਇਹ ਸੱਚ ਹੈ?
ਨਹੀਂ ਜੀ, ਆਪਾਂ ਬੰਦ ਕਰ ਦਿੱਤਾ, ਕੋਈ ਚੀਜ਼ ਨਹੀਂ ਆਪਣੇ ਘਰ ਨਹੀਂ ਵੇਚੀਦਾ।
ਅੱਛਾ ਜੀ।
ਠੀਕ ਹੈ, ਨਜਾਇਜ਼ ਨਾਂ ਲਈ ਜਾਂਦੇ ਨੇ ਵੀ ਕਹਿੰਦੇ ਨੇ ਪ੍ਰੈਗਾ ਵੇਚਦੇ ਨੇ, ਬਾਕੀ ਆਪਣੇ ਘਰ ਤਲਾਸ਼ੀ ਵੀ ਲੈ ਸਕਦੇ ਨੇ।
ਜੀ।
ਜਿਹੜਾ ਮਰਜ਼ੀ ਆ ਕੇ ਵੇਖ ਸਕਦਾ।
ਪਿੰਡ ਦਾ ਸਰਪੰਚ ਕਹਿ ਰਿਹਾ ਹੈ ਜੀ।
ਕੋਈ ਚੱਕਰ ਨਹੀਂ, ਫਿਰ ਕੀ ਸਰਪੰਚ, ਜਦੋਂ ਬੰਦਾ ਚੋਰੀ ਕਰੇ ਤਾਂ ਕਦੇ ਨਾ ਕਦੇ ਤਾਂ ਫੜੀਵੇਗਾ।
ਹਾਂ, ਅੱਛਾ ਜੀ।
ਠੀਕ ਹੈ, ਬਾਕੀ ਆਪਾਂ ਇਹ ਕੰਮ ਬੰਦ ਹੈ ਆਪਣਾ ਇਸ ਨਹੀਂ ਜੀ, ਬੰਦ ਕਰ ਦਿੱਤੇ ਆਪਾਂ, ਕੋਈ ਚੀਜ਼ ਨਹੀਂ ਵੇਚਣੀ।
ਪਹਿਲਾਂ ਵੇਚਦੇ ਸੀਗੇ? ਠੀਕ ਹੈ ਜੀ।
ਹਾਂ, ਸਰਕਾਰੀ ਗੋਲੀ ਹੈਗੀ ਆਪਣੀ ਲੱਗੀ ਹੋਈ।
ਅੱਛਾ, ਤੁਹਾਡੀ ਸਰਕਾਰੀ ਗੋਲੀ ਲੱਗੀ ਹੈ, ਤੁਸੀਂ ਆਪ ਖਾਂਦੇ ਹੋ?
ਹਾਂਜੀ।
ਠੀਕ ਹੈ ਜੀ। ਜੋ ਇਲਜ਼ਾਮ ਲਾ ਰਹੇ ਪਿੰਡ ਵਾਸੀ, ਉਹ ਝੂਠੇ ਆ?
ਉਹ ਆਖੀ ਜਾਣਾ, ਕਹਿਣ ਨਾਲ ਕੀ ਹੋ ਜਾਣਾ।
ਜੀ ਜੀ। ਨਹੀਂ, ਵਜ੍ਹਾ ਰੰਜਿਸ਼ ਕੀ, ਕਿਉਂ ਨਾਮ ਲੈ ਰਿਹਾ ਤੁਹਾਡਾ?
ਹੁਣ ਕੀ ਪਤਾ ਕਿਆ ਨਾਂ ਲੈਂਦੇ ਪਏ ਨੇ।
ਜੀ।
ਵਜ੍ਹਾ ਹੋਣੀ ਕੋਈ, ਕਿਸੇ ਨੂੰ ਗੁੱਸਾ ਹੁੰਦਾ ਹੈ ਕਿ ਜਾਂ ਲੜਨਾ ਕਿੱਧਰ, ਲੜਾਈ ਆਦ ਇੱਧਰ ਪੈਣੀ, ਆਪਾਂ ਕੀ ਕਹਿ ਸਕਦੇ ਕਿਸੇ ਨੂੰ।
ਜੀ। ਹੋਰ ਕੀ ਕਹਿਣਾ ਚਾਹੁੰਦੇ ਹੋ?
ਹੋਰ ਬਸ ਆਪਾਂ ਤਾਂ ਕੁਛ ਵੀ ਨਹੀਂ ਕਹਿੰਦੇ, ਬਾਕੀ ਜਿਹੜੀ ਸੱਚਾਈ ਤਾਂ ਸੱਚਾਈ ਚੱਲਣੀ ਚਾਹੀਦੀ, ਭਾਵੇਂ ਮੈਂ ਹੈਗਾ, ਭਾਵੇਂ ਕੋਈ ਮਰਜ਼ੀ ਹੈਗਾ।
ਜੀ ਜੀ।